ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਪਾਰਲੀਮੈਂਟ ਦੇ ਵਿੱਚ ਡੀਐਮਕੇ ਦੀ ਮੈਂਬਰ ਪਾਰਲੀਮੈਂਟ ਕਨੀਮੋਜ਼ੀ ਕਰੁਣਾਨਿਧੀ ਦੇ ਸਵਾਲ ਦੇ ਜਵਾਬ ਦੇ ਵਿੱਚ ਜਿਹੜੇ ਕੇਂਦਰੀ ਮੰਤਰੀ ਨੇ, ਖੇਤ ਆਪਣੇ ਵਿੱਦਿਆ ਦੇ ਮੰਤਰੀ ਨੇ ਜਯੰਤ ਪਟੇਲ, ਜਯੰਤ ਚੌਧਰੀ ਸਾਹਿਬ, ਉਹਨਾਂ ਨੇ ਜਵਾਬ 'ਚ ਦੱਸਿਆ ਵੀ ਜਿਹੜੇ ਕੇਂਦਰੀ ਵਿਦਿਆਲਿਆ ਤਾਮਿਲਨਾਡੂ ਦੇ ਵਿੱਚ ਨੇ, ਉਹਨਾਂ ਦੇ ਵਿੱਚ ਤਾਮਿਲ ਭਾਸ਼ਾ ਦਾ ਕੋਈ ਇੱਕ ਵੀ ਰੈਗੂਲਰ ਅਧਿਆਪਕ ਨਹੀਂ। ਚੌਵੀ ਜਣੇ ਜਿਹੜੇ ਹੈ ਉਹਨਾਂ ਨੂੰ ਕੰਟਰੈਕਟ ਦੇ ਉੱਤੇ ਰੱਖਿਆ ਹੋਇਆ ਹੈਗਾ। ਹੋਰ ਵੀ ਉਹ ਸਵਾਲ ਦੇ ਜਿਹੜੇ ਅੱਗੋਂ ਹਿੱਸੇ ਹੈ ਉਹਨਾਂ ਦੇ ਵਿੱਚ ਉਹਨਾਂ ਨੇ ਦੱਸਿਆ ਵੀ ਉੱਥੇ ਤਿੰਨ ਭਾਸ਼ਾਵਾਂ ਜਿਹੜੀਆਂ ਨੇ, ਜਿਹੜੀ ਹਿੰਦੀ, ਅੰਗਰੇਜ਼ੀ ਅਤੇ ਸੰਸਕ੍ਰਿਤ, ਇਹਨਾਂ ਤਿੰਨ ਭਾਸ਼ਾਵਾਂ ਦੇ ਰੈਗੂਲਰ ਟੀਚਰ ਨੇ ਅਤੇ ਉਹਦੇ 'ਚ ਸੰਸਕ੍ਰਿਤ ਦੇ ਪੈਂਹਠ ਅਧਿਆਪਕ ਨੇ ਤਾਮਿਲਨਾਡੂ ਦੇ ਵਿੱਚ ਅਤੇ ਹਿੰਦੀ ਦੇ ਛਿਆਸੀ ਅਧਿਆਪਕ ਨੇ। ਤਮਿਲ ਦਾ ਇੱਕ ਵੀ ਨਹੀਂ ਗਾ, ਉਹ ਵੀ ਕੰਟਰੈਕਟ 'ਤੇ ਨੇ। ਉਹ ਕਹਿੰਦੇ ਵੀ ਇਹ ਤਿੰਨ ਭਾਸ਼ਾਵਾਂ ਕੇਂਦਰੀ ਵਿਦਿਆਲਿਆਂ ਦੇ ਵਿੱਚ ਸਾਰੀਆਂ ਥਾਵਾਂ 'ਤੇ ਅਸੀਂ ਪੜ੍ਹਾਉਂਦੇ ਹਾਂ ਅਤੇ ਉਹ ਉਹਨਾਂ ਦੇ ਟੀਚਰ ਵੀ ਰੱਖਦੇ ਹਾਂ ਰੈਗੂਲਰ। ਬਾਕੀ ਜਿਹੜੀਆਂ ਭਾਸ਼ਾਵਾਂ ਨੇ ਉਹਨਾਂ ਦੇ ਲਈ ਅਸੀਂ ਕੰਟਰੈਕਟ ਦਾ ਇੰਤਜ਼ਾਮ ਕੀਤਾ ਹੋਇਆ ਵੀ ਜਿੱਥੇ ਪੰਦਰਾਂ ਤੋਂ ਵੱਧ ਵਿਦਿਆਰਥੀ ਹੋਣ, ਇੱਕ ਅਧਿਆਪਕ ਅਸੀਂ ਰੱਖ ਲੈਂਦੇ ਉਹਨਾਂ ਕਲਾਸਾਂ ਲਈ। ਇਹ ਉਹਨਾਂ ਦਾ ਜਵਾਬ ਹੈ। ਹੁਣ ਅਗਲਾ ਜਿਹੜਾ ਮੈਂ ਮੈਂ ਸਵਾਲ ਕਰਨਾ ਚਾਹੁੰਦਾ ਆਪਾਂ ਆਪਣੇ ਪੰਜਾਬ ਦੇ ਵਿੱਚ, ਕਿਉਂਕਿ ਜਿਹੜਾ ਜਵਾਬ ਹੈ ਉਹਦੇ 'ਚ ਤਾਂ ਇਹ ਪਤਾ ਲੱਗਦਾ ਵੀ ਇਹ ਜਿਹੜੇ ਕੇਂਦਰੀ ਵਿਦਿਆਲਿਆ ਪੰਜਾਬ ਦੇ ਵਿੱਚ ਹੈ, ਸਾਡੇ ਇੱਥੇ ਹਲਵਾਰੀ ਦੋ ਨੇ, ਇੱਕ ਆਹ ਇੱਥੇ ਹੈਗਾ ਆਪਣੇ ਬੱਦੋਵਾਲ ਛਾਉਣੀ ਦੇ ਵਿੱਚ, ਇਹਨਾਂ ਦੇ ਵਿੱਚ ਪੰਜਾਬੀ ਦੇ ਅਧਿਆਪਕ ਰੈਗੂਲਰ ਨੇ ਜਾਂ ਕੰਟਰੈਕਟ 'ਤੇ ਹੀ ਨੇ? ਇਹ ਤਾਂ ਬਹੁਤ ਵੱਡਾ ਸਵਾਲ ਹੈ, ਸਾਰੇ ਦੇਸ਼ ਵਾਸਤੇ ਹੀ ਬਹੁਤ ਵੱਡਾ ਸਵਾਲ ਹੈ। ਕੇਂਦਰ ਸਰਕਾਰ ਚਲਾਉਂਦੀ ਹੈ ਇਹਨਾਂ ਸਕੂਲਾਂ ਨੂੰ, ਹਿੰਦੀ ਸੰਸਕ੍ਰਿਤ ਦੇ ਰੈਗੂਲਰ ਟੀਚਰ ਰੱਖਦੀ ਹੈ। ਸਾਨੂੰ ਹਿੰਦੀ ਨਾਲ ਇਤਰਾਜ਼ ਨਹੀਂ ਗਾ, ਸੰਸਕ੍ਰਿਤ ਨਾਲ ਵੀ ਇਤਰਾਜ਼ ਨਹੀਂ ਜੇ ਕੋਈ ਬੱਚੇ ਪੜ੍ਹਦੇ ਆ ਤਾਂ, ਪਰ ਜਿੱਥੇ ਪੰਜਾਬ ਦੇ ਵਿੱਚ ਇਹ ਕੇਂਦਰੀ ਵਿਦਿਆਲਿਆ ਖੋਲ੍ਹੇ ਹੋਏ ਹੈ, ਉੱਥੇ ਪੰਜਾਬੀ ਦੇ ਅਧਿਆਪਕ ਜੇ ਕੰਟਰੈਕਟ 'ਤੇ ਹੋਏ ਤਾਂ ਇਹ ਬਹੁਤ ਹੀ ਗੰਭੀਰ ਮੁੱਦਾ ਹੈਗਾ। ਜਿਹੜਾ ਜਵਾਬ ਪਾਰਲੀਮੈਂਟ ਦੇ ਵਿੱਚ ਮੰਤਰੀ ਜੀ ਨੇ ਦਿੱਤਾ ਹੈ ਉਹ ਸਾਡੀਆਂ ਅੱਖਾਂ ਖੋਲ੍ਹਣ ਵਾਲਾ ਹੈ, ਅਤੇ ਜਿਹੜਾ ਸਵਾਲ ਉਹਨਾਂ ਨੇ ਕੀਤਾ ਕਨੀਮੋਜ਼ੀ ਉਹਨਾਂ ਨੇ, ਉਹ ਵੀ ਸਾਡੀਆਂ ਅੱਖਾਂ ਖੋਲ੍ਹਣ ਵਾਲਾ ਹੈ। ਅਗਲੀ ਗੱਲ ਤੁਹਾਡੇ ਨਾਲ ਦੋਸਤੋ ਸਾਂਝੀ ਇਹ ਕਰਨੀ ਹੈ ਕਿ ਕੇਂਦਰ ਸਰਕਾਰ ਨੇ ਕੱਲ੍ਹ ਜਿਹੜੇ ਲੋਕ ਸਭਾ ਅਤੇ ਰਾਜ ਸਭਾ ਦੇ ਮੈਂਬਰ ਪਾਰਲੀਮੈਂਟ ਨੇ ਮੌਜੂਦਾ, ਉਹਨਾਂ ਦੀਆਂ ਤਨਖਾਹਾਂ ਇੱਕ ਲੱਖ ਤੋਂ ਵਧਾ ਕੇ ਇੱਕ ਲੱਖ ਚੌਵੀ ਹਜ਼ਾਰ ਕਰਨ ਦੀ ਨੋਟੀਫਿਕੇਸ਼ਨ ਜਾਰੀ ਕਰ ਦਿੱਤੀ। ਇਹ ਪਾਰਲੀਮੈਂਟ 'ਚ ਕਦੋਂ ਪਾਸ ਹੋਇਆ ਪਤਾ ਨਹੀਂ ਲੱਗਿਆ। ਸਾਨੂੰ ਇੰਟਰਸਟ ਸੀਗਾ, ਅਸੀਂ ਜਾਣਨਾ ਚਾਹੁੰਦੇ ਸੀ ਪਾਰਲੀਮੈਂਟ ਦੇ ਵਿੱਚ ਜਦੋਂ ਇਹ ਵਾਧੇ ਦੀ ਗੱਲ ਆਈ ਹੋਣੀ ਤਾਂ ਕਿਹਨੇ ਉਹਦਾ ਹੱਕ 'ਚ ਖੜ੍ਹੇ ਹੋਣੇ, ਕਿਹੜੇ ਵਿਰੋਧ 'ਚ ਖੜ੍ਹੇ ਹੋਣੇ, ਕਿਹੜੇ ਚੁੱਪ ਰਹੇ ਹੋਣੇ ਜਾਂ ਸਾਰੇ ਹੀ ਹੱਕ 'ਚ ਖੜ੍ਹ ਗਏ, ਕਿਉਂਕਿ ਪਿਛਲਿਆਂ ਸਮਿਆਂ ਦੇ ਵਿੱਚ ਜਦੋਂ ਇਸ ਤਰ੍ਹਾਂ ਦੇ ਬਿੱਲ ਆਉਂਦੇ ਸੀਗੇ ਪਾਰਲੀਮੈਂਟ ਦੇ ਵਿੱਚ ਤਾਂ ਖੱਬੀਆਂ ਧਿਰਾਂ ਦੇ ਜਿਹੜੇ ਮੈਂਬਰ ਨੇ ਉਹ ਇਹਨਾਂ ਤਨਖਾਹਾਂ ਅਤੇ ਪੈਨਸ਼ਨਾਂ ਦੇ ਵਾਧੇ ਦਾ ਵਿਰੋਧ ਕਰਦੇ ਰਹੇ ਹੈ, ਪਰ ਕਿਉਂਕਿ ਇਹ ਨੋਟੀਫਿਕੇਸ਼ਨ ਹੋਈ ਹੈ ਇਸ ਕਰਕੇ ਇਹਦੇ 'ਚੋਂ ਇਹ ਗੱਲ ਸਾਫ਼ ਨਹੀਂ ਹੋ ਰਹੀ।
ਦੂਸਰੀ ਗੱਲ ਵੀ ਜਿਹੜੀ ਪੈਨਸ਼ਨ ਹੈ ਉਸ ਨੂੰ ਪੱਚੀ ਹਜ਼ਾਰ ਤੋਂ ਵਧਾ ਕੇ ਇਕੱਤੀ ਹਜ਼ਾਰ ਕਰ ਦਿੱਤਾ ਹੈ ਤੇ ਹਰ ਪੰਜ ਪੰਜ ਸਾਲਾਂ ਤੋਂ ਬਾਅਦ ਜਦੋਂ ਹਰ ਇੱਕ ਸਾਲ ਵਾਸਤੇ ਪੰਜ ਤੋਂ ਬਾਅਦ ਜਦੋਂ ਛੇ ਸਾਲ ਹੋਣੇ ਹੈ ਤਾਂ ਉਦੋਂ ਉਹ ਤਨਖਾਹ, ਪਹਿਲਾਂ ਪੈਨਸ਼ਨ ਦੋ ਹਜ਼ਾਰ ਰੁਪਈਆ ਮਹੀਨਾ ਵੱਧਦੀ ਸੀ, ਹੁਣ ਪੱਚੀ ਸੌ ਰੁਪਈਆ ਮਹੀਨਾ ਵਧਾਉਣੀ ਹੈ। ਅਗਲੇ ਸਾਲ ਫੇਰ ਪੱਚੀ ਸੌ ਰੁਪਈਆ, ਫੇਰ ਅਗਲੇ ਸਾਲ ਫੇਰ ਪੱਚੀ ਸੌ, ਫੇਰ ਅਗਲੇ ਸਾਲ ਫੇਰ ਪੱਚੀ ਸੌ ਪਰ ਮੰਥ, ਇਸ ਤਰ੍ਹਾਂ ਨਾਲ ਪੈਨਸ਼ਨ ਵੱਧਦੀ ਜਾਣੀ ਹੈ। ਮਤਲਬ ਜਿਉਂ-ਜਿਉਂ ਉਹ ਲੰਬਾ ਸਮਾਂ ਲੰਘਦਾ ਜਾਊਗਾ, ਪੰਜ ਸਾਲਾਂ ਤੋਂ ਬਾਅਦ ਹਰੇਕ ਸਾਲ ਦੇ ਵਿੱਚ ਪਹਿਲਾਂ ਦੋ ਦੋ ਹਜ਼ਾਰ ਵੱਧਦੀ ਸੀ, ਹੁਣ ਪੱਚੀ ਪੱਚੀ ਸੌ ਵਧਾਉਣੀ ਸ਼ੁਰੂ ਕਰ ਦਿੱਤੀ। ਸੋ ਇਸੇ ਤਰ੍ਹਾਂ ਭੱਤੇ ਜਿਹੜੇ ਹੈ, ਭੱਤੇ ਜਿਹੜੇ ਆ ਉਹ ਦੋ ਹਜ਼ਾਰ ਰੁਪਈਆ ਰੋਜ਼ਾਨਾ ਤੋਂ ਵਧਾ ਕੇ ਪੱਚੀ ਸੌ ਰੁਪਈਆ ਰੋਜ਼ਾਨਾ ਕਰ ਦਿੱਤੇ, ਪੱਚੀ ਪਰਸੈਂਟ ਇਨਕਰੀਜ਼ ਕਰਤੀ। ਇਸੇ ਤਰ੍ਹਾਂ ਉਹਨਾਂ ਕੋਲ ਜਿਹੜੇ ਹੈ ਬਿਨਾਂ ਕਿਸੇ ਕਿਰਾਏ ਦੇ ਸਰਕਾਰੀ ਰਿਹਾਇਸ਼ ਦਾ ਵੀ ਇੰਤਜ਼ਾਮ ਹੈ ਦਿੱਲੀ ਦੇ ਵਿੱਚ, ਦਿੱਲੀ ਵਰਗੇ ਮਹਿੰਗੇ ਸ਼ਹਿਰ ਦੇ ਵਿੱਚ। ਉਹ ਜਿਹੜੀ ਰਿਹਾਇਸ਼ ਹੈ ਉਹ ਹੋਸਟਲ 'ਚ ਹੋ ਸਕਦੀ ਹੈ, ਅਪਾਰਟਮੈਂਟਾਂ 'ਚ ਹੋ ਸਕਦੀ ਹੈ, ਬੰਗਲੇ 'ਚ ਹੋ ਸਕਦੀ ਹੈ, ਡਿਪੈਂਡਿੰਗ ਅਪੋਨ ਦਾ ਸੀਨੀਅਰਿਟੀ, ਵੀ ਸੀਨੀਅਰਿਟੀ ਦੇ ਮੁਤਾਬਕ ਕਿਹੜਾ ਚੀਜ਼ ਉਹਨੂੰ ਮਿਲਦੀ ਹੈ। ਜਿਹੜੇ ਬੰਦੇ ਕਹਿੰਦੇ ਮੈਂ ਨਹੀਂ ਸਰਕਾਰੀ ਰਿਹਾਇਸ਼ 'ਚ ਰਹਿਣਾ, ਉਹਨਾਂ ਨੂੰ ਮਕਾਨ ਕਿਰਾਇਆ ਭੱਤਾ ਮਿਲਦਾ ਬਕਾਇਦਾ ਦਿੱਲੀ ਦਾ। ਸੋ ਇਹ ਅਸੀਂ ਇਸ ਇੰਨੇ ਵਾਧੇ ਦੀ ਲੋਕਾਂ ਦੇ ਉੱਤੇ ਭਾਰ ਪਾਉਣ ਦੀ ਨਿੰਦਿਆ ਕਰਦੇ ਹਾਂ ਤੇ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ, ਉਹਨਾਂ ਨੇ ਤਾਂ ਸਾਡੇ ਆਖੇ ਲੱਗਣਾ ਨਹੀਂ ਕਿਸੇ ਨੇ ਵੀ ਉਹ ਵਾਪਸ ਲੈ ਲੈਣਾ, ਤੇ ਐਮ ਪੀ ਵੀ ਬੜੇ ਖੁਸ਼ ਹੋਣਗੇ, ਚਾਹੇ ਵਿਰੋਧੀਆਂ ਦੇ ਚਾਹੇ ਦੂਜੇ ਹੈ। ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਤੁਹਾਨੂੰ ਇੱਕ ਰੁਪਈਆ ਦੇਣ ਲੱਗਿਆਂ ਸਰਕਾਰ ਦੀ ਜਾਨ ਨਿਕਲਦੀ ਹੈ ਤੇ ਆਪਣੀਆਂ ਤਨਖਾਹਾਂ ਵਧਾਉਣ ਲਈ ਮਿੰਟ ਲਾਉਂਦੇ ਹੈ। ਅਗਲੀ ਗੱਲ ਤੁਹਾਡੇ ਨਾਲ ਦੋਸਤੋ ਇਹ ਕਰਨੀ ਹੈ, ਕੱਲ੍ਹ ਪੰਜਾਬ ਸਰਕਾਰ ਦਾ ਬਹੁਤ ਮਾੜਾ ਦਿਨ ਸੀਗਾ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ। ਪਹਿਲਾਂ ਤਾਂ ਇੱਕ ਮਾਮਲਾ ਬਹੁਤ ਲੰਬੇ ਸਮੇਂ ਤੋਂ ਲਟਕਦਾ ਆਉਂਦਾ, ਜਿਹੜੇ ਪ੍ਰਾਈਵੇਟ ਕਾਲਜਾਂ ਦੇ ਅਧਿਆਪਕ ਤੇ ਉੱਥੋਂ ਦਾ ਦੂਜਾ ਅਮਲਾ ਹੈ, ਉਹਨਾਂ ਵਾਸਤੇ ਪੈਨਸ਼ਨ ਦਾ ਇੱਕ ਐਕਟ ਬਣਿਆ ਸੀ ਉੱਨੀ ਸੌ ਛਿਆਨਵੇਂ ਦੇ ਵਿੱਚ। ਉਹਦੀਆਂ ਪਿੱਛੇ ਦੋ ਤਿੰਨ ਤਰੀਕਾਂ ਪੈ ਗਈਆਂ। ਪੰਜ ਮਾਰਚ ਨੂੰ ਤਰੀਕ ਪਈ ਸੀਗੀ ਤੇ ਪੰਜਾਬ ਸਰਕਾਰ ਨੂੰ ਬਹੁਤ ਜ਼ਿਆਦਾ ਝਾੜਾਂ ਪਈਆਂ ਸੀ। ਹੋਇਆ ਇਹ ਹੈ ਵੀ ਕਈ ਵਾਰ ਜਿਹੜੇ ਇਹਨਾਂ ਨੇ ਅੱਡ ਅੱਡ ਐਫੀਡੈਵਿਟ ਹਾਈ ਕੋਰਟ 'ਚ ਦਿੱਤੇ, ਫਿਰ ਸੁਪਰੀਮ ਕੋਰਟ 'ਚ ਦਿੱਤੇ, ਉਹ ਐਫੀਡੈਵਿਟ ਕਈਆਂ 'ਚੋਂ ਝੂਠੇ ਹੈ। ਇੱਕ ਥਾਂ 'ਤੇ ਉਹ ਕਹਿ ਚੁੱਕੇ ਵੀ ਜਿਹੜਾ ਇੱਥੇ ਸਾਡੇ ਏ ਜੀ ਨੇ, ਜਿਹੜਾ ਸਾਡਾ ਐਡਵੋਕੇਟ ਜਨਰਲ ਦਾ ਦਫ਼ਤਰ ਦੇ ਬੰਦੇ ਹੈ, ਉਹਨਾਂ ਨੇ ਜਿਹੜਾ ਕਿਹਾ ਹੈਗਾ ਉਹ ਉਹ ਸਰਕਾਰ ਦਾ ਐਫੀਡੈਵਿਟ ਨਹੀਂ, ਉਹ ਬੰਦੇ ਦਾ ਵਿਅਕਤੀਗਤ ਐਫੀਡੈਵਿਟ ਹੈ। ਸਰ ਕੱਲ੍ਹ ਫੇਰ ਕੱਲ੍ਹ ਫੇਰ ਤਰੀਕ ਸੀਗੀ, ਹੁਣ ਲਾਸਟ ਤਰੀਕ ਇੱਕ ਅਪ੍ਰੈਲ ਪਈ ਹੈ। ਉਹਨਾਂ ਨੇ ਦੋ ਤਿੰਨ ਗੱਲਾਂ, ਜਸਟਿਸ ਓਕਾ ਸਾਹਿਬ ਦਾ ਬੈਂਚ ਹੈ, ਉਜਲ ਭੂਈਆਂ ਉਹਦੇ ਦੇ ਨਾਲ ਨੇ, ਉਹ ਪਿਛਲੀ ਪੰਜ ਤਰੀਕ ਨੂੰ ਵੀ ਪੂਰਾ ਐਨ ਝੰਡ ਕੀਤੀ ਸੀ ਪੰਜਾਬ ਸਰਕਾਰ ਦੀ। ਕੱਲ੍ਹ ਫੇਰ ਉਹਨਾਂ ਨੇ ਸਿਰੇ ਲਾਤੀ ਕਹਾਣੀ ਵੀ ਤੁਸੀਂ ਕਿਉਂਕਿ ਇਹ ਦੇਣਾ ਨਹੀਂ ਚਾਹ ਰਹੇ, ਹੁਣ ਅਗਲੀ ਤਰੀਕ ਹੈ, ਤੁਸੀਂ ਦੱਸ ਦਿਓ ਵੀ ਉਹਨਾਂ ਨੂੰ ਕੀ ਪੈਨਸ਼ਨ ਦੇ ਰਹੇ ਹੋ ਛਿਆਨਵੇਂ ਦੇ ਕਾਨੂੰਨ ਮੁਤਾਬਕ, ਨਹੀਂ ਅਸੀਂ ਦੇ ਦਿਆਂਗੇ। ਇੱਕ ਤਾਂ ਇਹ ਕਿਹਾ। ਦੂਜਾ, ਅਸੀਂ ਇਹ ਰਿਕਾਰਡ ਕਰਾਂਗੇ ਕਿ ਪੰਜਾਬ ਸਰਕਾਰ ਦੇ ਕਿਸੇ ਵੀ ਅਧਿਕਾਰੀ ਦੀ ਕਿਸੇ ਜ਼ੁਬਾਨੀ ਗੱਲ ਦੇ ਉੱਤੇ ਕੋਈ ਇਤਰਾਜ਼ ਨਹੀਂ ਕੀਤਾ ਜਾ ਸਕਦਾ। ਜਿਹਨੇ ਕੋਈ ਗੱਲ ਕਹਿਣੀ ਹੈ ਐਫੀਡੈਵਿਟ ਦੇ ਵਿੱਚ ਕਹੋ ਤੇ ਫਿਰ ਅੱਗੋਂ ਨਤੀਜੇ ਭੁਗਤੋ। ਇੱਕ ਅਧਿਕਾਰੀ ਦਾ ਤਾਂ ਉਹਨਾਂ ਨੇ ਸ਼ੋਕਾਜ਼ ਨੋਟਿਸ ਜਾਰੀ ਕਰਕੇ ਉਹਦੇ ਤਾਂ ਡਿਸਿਪਲਨ ਦੀ ਕਾਰਵਾਈ ਸ਼ੁਰੂ ਕੀਤੀ ਹੋਈ ਹੈ।
ਦੂਜੀ ਇੱਕ ਹੋਰ ਤਰੀਕ ਸੀਗੀ, ਉਸ ਤਰੀਕ ਦੇ ਵਿੱਚ ਆਵਾਜ਼ ਪੈ ਗਈ ਸੁਪਰੀਮ ਕੋਰਟ ਦੇ ਵਿੱਚ, ਸਰਕਾਰ ਦਾ ਕੋਈ ਵਕੀਲ ਹਾਜ਼ਰ ਹੀ ਨਹੀਂ ਹੋਇਆ। ਜਦੋਂ ਹਾਜ਼ਰ ਨਹੀਂ ਹੋਇਆ ਤਾਂ ਸੁਪਰੀਮ ਕੋਰਟ ਨੇ ਜਿਹੜਾ ਸਾਡੇ ਉੱਥੋਂ ਦਾ ਏ ਜੀ ਹੈ ਪੰਜਾਬ ਦਾ, ਗੁਰਮਿੰਦਰ ਸਿੰਘ, ਉਹਨੂੰ ਸੱਦਿਆ। ਉਹਨੂੰ ਸੱਦ ਕੇ ਕਿਹਾ ਵੀ ਤੁਹਾਡੇ ਇਹ ਟੀਮ ਕੀ ਕਰਦੀ ਹੈ, ਕਿਉਂ ਨਹੀਂ ਅਪੀਅਰ ਹੁੰਦੇ? ਅਸੀਂ ਤੁਹਾਨੂੰ ਐਬਸੈਂਟ ਸਟੇਟ, ਤੁਹਾਨੂੰ ਅਸੀਂ ਸਟੇਟ ਐਬਸੈਂਟ ਸਟੇਟ ਕਹਿਣਾ ਚਾਹੁੰਦੇ ਹਾਂ। ਪੰਜਾਬ ਦਾ ਮਤਲਬ ਹੈ ਐਬਸੈਂਟ, ਗੈਰ ਹਾਜ਼ਰ। ਇਹ ਦੂਸਰੀ ਅਗਲੀ ਗੱਲ ਹੈ। ਸੋ ਇਸ ਤਰ੍ਹਾਂ ਪੰਜਾਬ ਸਰਕਾਰ ਪਤਾ ਨਹੀਂ ਹੁਣ ਕਿਹੜੀਆਂ ਗੱਲਾਂ ਕਰ ਰਹੀ ਹੈ। ਕਿਸਾਨਾਂ ਨੂੰ ਤਾਂ ਕੁੱਟ ਸਕਦੀ ਹੈ ਪਰ ਉੱਥੇ ਜਵਾਬ ਨਹੀਂ ਦਿੰਦੀ। ਤੇ ਦੇਖਦੇ ਹਾਂ ਆਉਣ ਵਾਲੇ ਸਮੇਂ 'ਚ ਕੀ ਬਣਦਾ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਇਹ ਕਰਨੀ ਚਾਹੁੰਦੇ ਹਾਂ, ਮਾਨਯੋਗ ਸੁਪਰੀਮ ਕੋਰਟ ਨੇ ਜਿਹੜੇ ਜਸ਼ਵੰਤ ਵਰਮਾ ਜੀ ਨੇ, ਜਿਹੜੇ ਦਿੱਲੀ ਹਾਈ ਕੋਰਟ ਦੇ ਜੱਜ, ਜਿਨ੍ਹਾਂ ਦੇ ਘਰ ਤੋਂ ਕਹਿੰਦੇ ਆ ਵੀ ਕੈਸ਼ ਮਿਲਿਆ, ਸੜੀਆਂ ਹੋਈਆਂ ਚੀਜ਼ਾਂ ਮਿਲਿਆ, ਬਹੁਤ ਕੁਛ ਹੋਇਆ ਹੋਇਆ, ਬਹੁਤ ਉਹਦੇ ਘਪਲੇ ਹੈ। ਕੱਲ੍ਹ ਉਹਦੀ ਬਦਲੀ ਜਿਹੜੀ ਹੈ ਇਲਾਹਾਬਾਦ ਹਾਈ ਕੋਰਟ 'ਚ ਕਰਤੀ ਹੈ। ਇਲਾਹਾਬਾਦ ਹਾਈ ਕੋਰਟ ਦੇ ਜਿਹੜੇ ਵਕੀਲਾਂ ਦੀ ਜਥੇਬੰਦੀ ਹੈ, ਜਿਹਨੂੰ ਬਾਰ ਐਸੋਸੀਏਸ਼ਨ ਕਹਿੰਦੇ ਹੈ, ਉਹਨਾਂ ਨੇ ਪਹਿਲਾਂ ਵੀ ਕਿਹਾ ਸੀ ਵੀ ਕੂੜਾ ਕਰਕਟ ਡੰਪ ਕਰਨ ਵਾਸਤੇ ਨਹੀਂ ਸਾਡੀ ਹਾਈ ਕੋਰਟ ਬਣੀ ਹੋਈ। ਕੱਲ੍ਹ ਦੁਬਾਰਾ ਫੇਰ ਕਹੀ ਹੈ। ਉਹਨਾਂ ਨੇ ਕਿਹਾ ਵੀ ਜੇ ਅਸੀਂ ਜਿੰਨਾ ਚਿਰ ਇਹ ਬਦਲੀ ਦੇ ਆਰਡਰ ਕੈਂਸਲ ਨਹੀਂ ਹੁੰਦੇ ਅਸੀਂ ਹੜਤਾਲ ਕਰਾਂਗੇ। ਅਗਲੀ ਗੱਲ ਉਹਨਾਂ ਨੇ ਕਹੀ ਕਿ ਵੀ ਉਹ ਪਹਿਲਾਂ ਉਹਦੀ ਕੇਸ ਦੀ ਐਫ ਆਈ ਆਰ ਦਰਜ ਕਰੋ। ਦੂਜੀ ਗੱਲ ਇਹ ਕਹੀ ਕਿ ਜਿਹੜੇ ਉਹਨੇ ਹੁਣ ਤੱਕ ਫੈਸਲੇ ਕੀਤੇ ਹੈ, ਚਾਹੇ ਦਿੱਲੀ 'ਚ ਕੀਤੇ ਹੈ ਤੇ ਚਾਹੇ ਇਲਾਹਾਬਾਦ 'ਚ ਕੀਤੇ ਹੈ, ਉਹਨਾਂ ਸਾਰੇ ਫੈਸਲਿਆਂ ਦੀ ਪੁਨਰ ਮੁਲਾਂਕਣ ਕਰੋ ਵੀ ਉਹ ਫੈਸਲੇ ਕਿਸੇ ਅਜਿਹੀਆਂ ਗੱਲਾਂ ਕਰਕੇ ਤਾਂ ਨਹੀਂ ਦਿੱਤੇ ਗਏ ਵੀ ਕੋਈ ਕਿਸੇ ਤਰ੍ਹਾਂ ਦੇ ਕੋਈ ਪੈਸੇ ਲੈ ਕੇ ਜਾਂ ਕਿਸੇ ਤਰ੍ਹਾਂ ਦਾ ਕੋਈ ਹੋਰ ਕੰਸੀਡਰੇਸ਼ਨ ਦੇ ਨਾਲ। ਕਈ ਸਾਰੇ ਫੈਸਲਿਆਂ ਦੇ ਉੱਤੇ ਪਬਲਿਕ ਡੋਮੇਨ ਚੱਲ ਰਹੇ ਹੈ। ਆ ਜਿਹੜੇ ਰਿਲਾਇੰਸ ਵਗੈਰਾ ਨੂੰ ਬੈਨੀਫਿਟ ਦੇਣ ਦੇ ਫੈਸਲੇ ਹੈ, ਜਾਂ ਜਿਹੜੇ ਕਾਂਗਰਸ ਪਾਰਟੀ ਦੇ ਉੱਤੇ ਇਨਕਮ ਟੈਕਸ ਦੇ ਨੋਟਿਸ ਸੀਗੇ ਉਹਦੇ ਫੈਸਲੇ, ਕਈ ਸਾਰੇ ਫੈਸਲੇ ਆ ਰਹੇ ਹੈ ਵੀ ਉਹ ਲੱਗਦਾ ਐ ਹੈ ਲੋਕਾਂ ਨੂੰ ਵੀ ਉਹ ਪੱਖਪਾਤੀ ਤਰੀਕੇ ਨਾਲ ਦਿੱਤੇ ਹੋਏ ਆ। ਉਹਨਾਂ ਦਾ ਵੀ ਇਲਾਜ ਹੋਣਾ ਚਾਹੀਦਾ, ਉਹਨੂੰ ਵੀ ਦੇਖਣਾ ਚਾਹੀਦਾ ਹੈ। ਤੇ ਇੱਕ ਹੋਰ ਵਕੀਲ ਨੇ ਨੇਦੁਮਪਾਰਾ ਜੀ, ਉਹਨਾਂ ਨੇ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਇੱਕ ਰਿਟ ਪਾਈ ਹੈ ਤੇ ਉਹਦੇ 'ਚ ਮੰਗ ਕੀਤੀ ਹੈ ਵੀ ਵੀ ਜਿਹੜਾ ਇਹਦੇ ਇਹ ਜਿਹੜਾ ਜਸਟਿਸ ਵਰਮਾ ਹੈਗਾ ਇਹਦੇ ਤੇ ਐਫ ਆਈ ਆਰ ਦਰਜ ਹੋਵੇ। ਲਾਸਟ ਗੱਲ ਤੁਹਾਡੇ ਨਾਲ ਕੀ ਆ, ਲਾਸਟ ਗੱਲ ਇਹ ਹੈ ਵੀ ਕੱਲ੍ਹ ਦੋ ਸੁਪਰੀਮ ਕੋਰਟ ਦੀਆਂ ਦੋ ਜਿਹੜੀਆਂ ਹੈਗੀਆਂ ਨੇ ਗੱਲਾਂ, ਜੱਜਮੈਂਟਸ, ਉਹ ਬੁਲਡੋਜ਼ਰ ਢਾਉਣ ਦੇ ਵਿਰੁੱਧ ਆਈਆਂ ਨੇ। ਇੱਕ ਤਾਂ ਯੂਪੀ ਸਰਕਾਰ ਦੀ ਖਿਚਾਈ ਕੀਤੀ ਹੈ, ਪਿਛਲੇ ਕਾਫੀ ਲੰਬੇ ਸਮਾਂ ਪਹਿਲਾਂ ਉਹਨਾਂ ਨੇ ਦੋ ਘਰ ਢਾਹ ਤੇ ਸੀਗੇ ਤੇ ਉਹ ਚੌਵੀ ਘੰਟਿਆਂ ਦਾ ਅੱਜ ਨੋਟਿਸ ਦਿੱਤਾ ਹੈ, ਚੌਵੀ ਘੰਟਿਆਂ ਦੇ ਵਿੱਚ ਜਾ ਕੇ ਘਰ ਢਾਹ ਤੇ। ਉਹਨਾਂ ਨੇ ਖਿਚਾਈ ਕੀਤੀ ਹੈ ਵੀ ਤੁਸੀਂ ਬੰਦੇ ਨੂੰ ਕਿਸੇ ਅਦਾਲਤ 'ਚ ਆਉਣ ਦਾ, ਜਵਾਬ ਦੇਣ ਦਾ ਤੁਸੀਂ ਤਾਂ ਟਾਈਮ ਹੀ ਨਹੀਂ ਦਿੱਤਾ, ਤੁਸੀਂ ਤਾਂ ਘਰ ਢਾਉਣ ਦੀ ਗੱਲ ਕੀਤੀ ਹੈ। ਕਿਉਂ ਨਾ ਤੁਹਾਡੇ ਉਹਨਾਂ ਅਧਿਕਾਰੀਆਂ ਤੋਂ ਉਹਨਾਂ ਘਰਾਂ ਦੀ ਵਸੂਲ ਜਿਹੜੀ ਕੀਮਤ ਹੈ ਵਸੂਲ ਕੇ ਘਰ ਬਣਵਾਏ ਜਾਣ। ਇੱਕ ਇੱਕ ਮਸਲੇ 'ਚ ਇਹ ਕਿਹਾ।
ਜੱਜ ਸਾਹਿਬ ਉਹੀ ਅਭੈ ਐਸ ਓਕਾ ਤੇ ਉਜਲ ਭੁਈਆਂ ਉਹੀ ਨੇ, ਜਿਨ੍ਹਾਂ ਜਿਹੜਾ ਜਿਹੜੇ ਇੱਧਰ ਪੰਜਾਬ ਸਰਕਾਰ ਨੂੰ ਵੀ ਖਿੱਚ ਰਹੇ ਆ, ਉਹਦੇ 'ਚ ਵੀ ਦੋਏ ਜੱਜ ਉਹੀ ਨੇ। ਤੇ ਦੂਸਰੀ ਦੂਸਰੇ ਮਸਲੇ ਦੇ ਵਿੱਚ ਸੁਪਰੀਮ ਕੋਰਟ ਨੇ ਕੁਝ ਦਿਨ ਪਹਿਲਾਂ ਮਹਾਰਾਸ਼ਟਰ ਦਾ ਇੱਕ ਸਿੰਧੂਦੁਰਗ ਜ਼ਿਲ੍ਹਾ ਮਲਵਾਨ ਏਰੀਆ ਉੱਥੇ ਦਾ, ਉੱਥੇ ਕ੍ਰਿਕਟ ਮੈਚ ਦੇ ਦੌਰਾਨ ਕਿਸੇ ਮੁੰਡੇ ਨੇ ਨਾਅਰੇ ਲਾਤੇ, ਉਹਦੇ ਤੇ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕਰਤਾ ਤੇ ਨਾਲੇ ਘਰ ਢਾਹ ਤਾ ਉਹਦਾ। ਤੇ ਉਹ ਆ ਗਏ ਇੱਥੇ ਤੇ ਉਹ ਪਹਿਲਾਂ ਹਾਈ ਕੋਰਟ ਗਏ, ਹਾਈ ਕੋਰਟ ਨੇ ਕੁਛ ਨਹੀਂ ਕਰਿਆ, ਫਿਰ ਉਹ ਸੁਪਰੀਮ ਕੋਰਟ ਆ ਗਏ। ਸੁਪਰੀਮ ਕੋਰਟ ਨੇ ਕੱਲ੍ਹ ਪੁੱਛਿਆ ਵੀ ਤੁਸੀਂ ਇਹਦਾ ਘਰ ਕਿਉਂ ਢਾਹਿਆ? ਮਾਨਯੋਗ ਸੁਪਰੀਮ ਕੋਰਟ ਨੇ ਤੇਰਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਕਿਹਾ ਸੀ ਵੀ ਘਰ ਢਾਉਣ ਤੋਂ ਪਹਿਲਾਂ ਪੂਰੀ ਕਾਨੂੰਨੀ ਪ੍ਰਕਿਰਿਆ ਕਰੋ, ਅਗਲੇ ਨੂੰ ਮੌਕਾ ਦਿਓ, ਜੇ ਕੋਈ ਕੋਰਟ ਜਾ ਸਕਦਾ ਜਾਣ ਦਿਓ, ਜਾਂ ਹੋਰ ਆਪਣਾ ਜਵਾਬ ਦੇ ਸਕਦਾ, ਜਾਂ ਕੁਛ ਵੀ ਗੱਲ ਹੈ, ਤੁਸੀਂ ਘਰ ਢਾਉਣ ਦਾ ਤੁਹਾਡੇ ਕੋਲ ਅਧਿਕਾਰ ਨਹੀਂ ਗਾ। ਤੇ ਉਹਦੇ ਤੇ ਵੀ ਕਿਹਾ ਵੀ ਅਸੀਂ ਦੇਖਾਂਗੇ, ਹੁਣ ਸਾਡੇ ਸਾਹਮਣੇ ਸਾਰੀ ਚੀਜ਼ ਆਉਣੀ ਹੈ, ਜੇ ਸਾਨੂੰ ਇਹ ਪਤਾ ਲੱਗ ਗਿਆ ਵੀ ਤੁਸੀਂ ਇਹ ਸਿਰਫ ਮੁਸਲਮਾਨ ਹੋਣ ਕਰਕੇ ਉਹਦਾ ਘਾਟਾ ਹੈਗਾ, ਤਾਂ ਸਮਝ ਲਓ ਵੀ ਜਿਹੜੇ ਬੰਦੇ ਢਾਉਣ ਵਾਲੇ ਆ ਉਹ ਉਹ ਘਰ ਬਣਾ ਕੇ ਦੇਣਗੇ। ਦੋ ਫੈਸਲੇ ਮਾਨਯੋਗ ਸੁਪਰੀਮ ਕੋਰਟ ਦੇ। ਤੀਜੀ ਗੱਲ ਨਾਗਪੁਰ ਦੀ ਹੈ। ਨਾਗਪੁਰ 'ਚ ਆਹ ਪਿੱਛੇ ਜੇ ਕੁਛ ਦਿਨ ਪਹਿਲਾਂ ਦੰਗੇ ਹੋ ਗਏ ਹੋਲੀ ਤੋਂ ਬਾਅਦ, ਤੇ ਉਹ ਜਦੋਂ ਵਿਸ਼ਵ ਹਿੰਦੂ ਪ੍ਰੀਸ਼ਦ ਤੇ ਬਜਰੰਗ ਦਲ ਨੇ ਉੱਥੇ ਜਿਹੜਾ ਹੈ ਉਹ ਔਰੰਗਜ਼ੇਬ ਦੀ ਜਿਹੜੀ ਕਬਰ ਹੈ ਉਹਨੂੰ ਤੋੜਨ ਦੇ ਵਾਸਤੇ ਜਲੂਸ ਕੱਢੇ, ਉਦੋਂ ਬਾਅਦ ਦੰਗੇ ਹੋ ਗਏ ਉੱਥੇ। ਉਹਨਾਂ ਦੰਗਿਆਂ ਦੇ ਵਿੱਚ ਦੋ ਬੰਦਿਆਂ ਦਾ, ਦੋਸ਼ੀਆਂ ਦਾ ਜਿਹੜਾ, ਜਿਨ੍ਹਾਂ ਨੂੰ ਦੋਸ਼ੀ ਕਹਿੰਦੇ ਆ ਉਹ ਦੰਗਿਆਂ ਦੇ, ਉਹਨਾਂ ਦਾ ਜਿਹੜਾ ਹੈ ਉਹਨਾਂ ਦੇ ਘਰ ਢਾਹ ਤੇ ਕੱਲ੍ਹ, ਇੱਕ ਦਾ ਘਰ ਪੂਰਾ ਢਾਹ ਤਾ, ਇੱਕ ਦਾ ਕੁਛ ਛੱਜਾ ਵਗੈਰਾ ਢਾਹ ਤਾ। ਉਹ ਹਾਈ ਕੋਰਟ 'ਚ ਗਏ, ਉੱਥੇ ਨਾਲ ਹੀ ਨਾਗਪੁਰ ਦੇ ਵਿੱਚ ਬੰਬੇ ਹਾਈ ਕੋਰਟ ਦਾ ਬੈਂਚ ਹੈਗਾ, ਉਸਦੇ ਕੋਲ ਗਏ ਤੇ ਉਹਨਾਂ ਨੇ ਕਿਹਾ ਵੀ ਇੱਕ ਤਾਂ ਇੱਕਦਮ ਹੁਣ ਤੋਂ ਬਾਅਦ ਕੋਈ ਸਾਰੀ ਕਾਰਵਾਈ ਰੋਕੋ, ਦੂਜਾ ਸਾਡੇ ਕੋਲ ਲੈ ਕੇ ਆਓ ਵੀ ਇਹ ਗੱਲ ਕੀ ਹੈ, ਤੀਜਾ ਇੱਥੇ ਵੀ ਅਸੀਂ ਦੇਖਾਂਗੇ ਵੀ ਜਿਹੜੇ ਬੰਦੇ ਆ ਇਹ ਇਸ ਕਰਕੇ ਤਾਂ ਨਹੀਂ ਘਰ ਢਾਹ ਰਹੇ ਵੀ ਉਹ ਮੁਸਲਮਾਨ ਕਮਿਊਨਿਟੀ ਦੇ। ਦੋਏ ਜੱਜਾਂ ਨੇ ਕਿਹਾ। ਤੇ ਇਹ ਕੱਲ੍ਹ ਤਿੰਨ ਫੈਸਲੇ ਇਸ ਕਿਸਮ ਦੇ ਆਏ ਹੈ। ਸਾਨੂੰ ਦੁੱਖ ਹੈ ਕਿ ਪੰਜਾਬ ਸਰਕਾਰ ਨੂੰ ਹਾਈ ਕੋਰਟ ਨੇ ਵੈਸੇ ਹੀ ਛੱਡਤਾ ਤੇ ਸਾਰੀ ਰਿਪਟੀਸ਼ਨ ਹੀ ਖਤਮ ਕਰ ਦਿੱਤੀ, ਹਾਲਾਂਕਿ ਸੁਪਰੀਮ ਕੋਰਟ ਦੀਆਂ ਕਲੀਅਰ ਹਦਾਇਤਾਂ ਨੇ ਜਿਨ੍ਹਾਂ ਦੀ ਉਲੰਘਣਾ ਪੰਜਾਬ ਸਰਕਾਰ ਨੇ ਕੀਤੀ ਸੀ। ਅੱਜ ਦੀ ਗੱਲ ਚ ਇੰਨਾ ਹੀ, ਬਹੁਤ ਬਹੁਤ ਸ਼ੁਕਰੀਆ।